ਜੇ ਟੈਨਸ਼ਨ ਨਾ ਹੋਵੇ ਉਹਨਾਂ ਦੀ ਜ਼ਿੰਦਗੀ 'ਚ, ਤੇ ਉਹਨਾਂ ਨੂੰ ਫਿਰ ਟੈਨਸ਼ਨ ਹੋ ਜਾਂਦੀ ਵੀ ਅੱਜ ਟੈਨਸ਼ਨ ਕਿਉਂ ਨਹੀਂ ਹੈਗੀ। ਇੰਨੀ ਟੈਨਸ਼ਨ ਲੈਣ ਦੀ ਆਦਤ ਹੈ ਕਈਆਂ ਨੂੰ, ਬੰਦਿਆਂ ਨੂੰ ਵੀ, ਬੀਬੀਆਂ ਨੂੰ ਵੀ। ਵੀ ਜੇ ਕੋਈ ਟੈਨਸ਼ਨ ਨਾ ਹੋਵੇ, ਉਹਨਾਂ ਨੂੰ ਇਹੀ ਟੈਨਸ਼ਨ ਪੈ ਜਾਂਦੀ ਵੀ ਅੱਜ ਕੋਈ ਟੈਨਸ਼ਨ ਹੀ ਨਹੀਂ, ਸਾਰਾ ਕੁਝ ਠੀਕ ਹੈ। ਸੱਚੀ ਇਹ ਟੈਨਸ਼ਨ ਪੈ ਜਾਂਦੀ ਕਈਆਂ ਦਿਮਾਗ 'ਚ ਵੀ ਕੋਈ ਟੈਨਸ਼ਨ ਨਹੀਂ। ਤੇ ਕਈ ਇੰਨੇ ਟੈਨਸ਼ਨ ਦੇ ਪੇਸ਼ੈਂਟ ਹੁੰਦੇ ਐ ਕਿ ਦੂਜੇ ਬੰਦੇ ਦੇ ਉੱਤੇ ਵੀ ਦਿਮਾਗ ਤੇ ਦਹਿਲ ਪਾ ਕੇ ਟੈਨਸ਼ਨ ਪਾ ਦਿੰਦੇ। ਆਪਾਂ ਦੀਵਾਨ 'ਚ ਵੀ ਕਿਹਾ ਸੀ ਨਾ ਵੀ ਉਹ ਬੀਬੀ ਗਈ ਉੱਥੇ ਡਾਕਟਰ ਸਾਹਿਬ ਦੇ ਕੋਲ, ਤੇ ਉਹ ਜਾ ਕੇ ਡਾਕਟਰ ਨੂੰ ਕਹਿੰਦੀ, ਡਾਕਟਰ ਸਾਹਿਬ, ਮੈਨੂੰ ਬਹੁਤ ਟੈਨਸ਼ਨ ਪੈਂਦੀ ਹੈ। ਤੇ ਡਾਕਟਰ ਸਾਹਿਬ ਕਹਿਣ ਲੱਗੇ, ਬੀਬੀ, ਤੈਨੂੰ ਟੈਨਸ਼ਨ ਕਿਵੇਂ ਪੈਂਦੀ? ਕਹਿੰਦੀ, ਬਹੁਤ ਟੈਨਸ਼ਨ ਹੁੰਦੀ ਹੈ, ਮੈਂ ਹਰ ਗੱਲ ਦੀ ਟੈਨਸ਼ਨ ਲੈ ਲੈਂਦੀ ਹਾਂ। ਉਹ ਕਹਿੰਦੇ ਵੀ ਤੈਨੂੰ ਟੈਨਸ਼ਨ ਕਿਵੇਂ ਪੈਂਦੀ, ਵੀ ਐਗਜ਼ਾਮਪਲ ਤਾਂ ਦੇ ਵੀ ਤੈਨੂੰ ਟੈਨਸ਼ਨ ਕਿਵੇਂ ਪੈਂਦੀ ਹੈ। ਕਹਿੰਦੀ, ਜਿਵੇਂ ਹੁਣ ਮੈਂ ਇੱਥੇ ਆਈ, ਕਹਿੰਦੇ ਹਾਂ, ਮੈਂ ਤੁਹਾਡਾ ਹਸਪੀਟਲ ਵੇਖਿਆ, ਕਹਿੰਦੇ ਹਾਂ, ਤੇ ਮੈਂ ਇਹ ਵੇਖਿਆ ਵੀ ਇਹ ਜਿਹੜੀ ਬਿਲਡਿੰਗ ਹੈ, ਇਹਦੇ ਤੇ 8-10 ਕਰੋੜ ਰੁਪਈਆ ਲੱਗਾ ਹੈ। ਡਾਕਟਰ ਸਾਹਿਬ ਕਹਿੰਦੇ ਹਾਂ। ਕਹਿੰਦੇ ਫਿਰ ਮੈਂ ਇੱਥੇ ਬੈਠੀ ਬੈਠੀ ਸੋਚਦੀ ਸੀ ਵੀ ਮਰੀਜ਼ ਤਾਂ ਤਿੰਨ ਹੀ ਆਏ ਨੇ। ਹੈਂ ਜੀ, ਤੇ ਤਿੰਨ ਮਰੀਜ਼ ਆਏ ਐ। ਸੁਣੋ, 500 ਰੁਪਈਆ ਇਹ ਬੰਦਾ, ਡਾਕਟਰ ਨੇ 500 ਰੁਪਈਆ ਇੱਕ ਪੇਸ਼ੈਂਟ ਦਾ ਲੈ ਲਿਆ, 500 ਇੱਕ ਦਾ ਲੈ ਲਿਆ, 500 ਇੱਕ ਦਾ ਲੈ ਲਿਆ, ਵੱਧ ਤੋਂ ਵੱਧ 10 ਆ ਜਾਣਗੇ, 5000 ਰੁਪਈਆ ਬਣਿਆ। ਦੋ ਇਹਨੇ ਬੰਦੇ ਰੱਖੇ ਐ, ਘੱਟ ਤੋਂ ਘੱਟ 40-50 ਹਜ਼ਾਰ ਇਹਦਾ ਬਿਜਲੀ ਦਾ ਬਿੱਲ ਆਉਂਦਾ ਹੋਣਾ ਵੀ ਇਹ ਸਾਰਦਾ ਕਿਵੇਂ ਹੈ, ਇਹਦਾ ਗੁਜ਼ਾਰਾ ਕਿਵੇਂ ਚੱਲ। ਕਹਿੰਦੇ ਮੈਨੂੰ ਇਹ ਟੈਨਸ਼ਨ ਪੈ ਜਾਂਦੀ ਹੈ ਵੀ ਪੇਸ਼ੈਂਟ ਘੱਟ ਆਉਂਦੇ ਐ, ਖਰਚਾ ਜ਼ਿਆਦਾ ਹੈ, ਐਡੀ ਵੱਡੀ ਬਿਲਡਿੰਗ ਬਣਾਈ ਹੈ, ਇਹ ਸਾਰਾ ਕੁਛ ਇਹਦਾ ਚੱਲਦਾ ਕਿਵੇਂ ਹੋਣਾ? ਬੀਬੀ ਦਵਾਈ ਦੇ ਕੇ ਤੋਰਤੀ, ਕਹਿੰਦੇ ਉਦੋਂ ਬਾਅਦ ਡਾਕਟਰ ਟੈਨਸ਼ਨ 'ਚ ਪੈ ਗਿਆ। ਉਹ ਦਵਾਈ ਲੈ ਕੇ ਚਲੀ ਗਈ ਤੇ ਡਾਕਟਰ ਉਦਣ ਦਾ ਹੀ ਕਹਿੰਦੇ ਟੈਨਸ਼ਨ 'ਚ ਪਿਆ ਵੀ ਮੈਂ ਤੇ ਕਦੇ ਸੋਚਿਆ ਹੀ ਨਹੀਂ ਸੀ ਵੀ ਘਾਟਾ ਪੈ ਗਿਆ। ਕਈਆਂ ਦਾ, ਸੱਚੀ ਗੱਲ ਹੈ, ਕਈਆਂ ਦਾ ਮਤਲਬ ਇੰਨੀ ਟੈਨਸ਼ਨ, ਟੈਨਸ਼ਨ ਹੀ ਇੰਨੀ, ਦਿਮਾਗ ਇਦਾਂ ਹੀ ਇਦਾਂ ਹੀ ਚੱਲਦਾ। ਵੱਲ ਵੱਲ ਮੈਨੂੰ, ਤੁਸੀਂ ਠੀਕ ਹੋ? ਹਾਂਜੀ ਠੀਕ ਆ। ਲੱਗਦੇ ਤੇ ਨਹੀਂ। ਮੈਂ ਕਹੂੰਗਾ ਨਹੀਂ ਮੈਂ ਠੀਕ ਹਾਂ। ਨਹੀਂ ਮੈਨੂੰ ਤਾਂ ਨਹੀਂ ਲੱਗਦੇ। ਨਹੀਂ ਮੈਂ ਠੀਕ ਹਾਂ ਜੀ, ਕੋਈ ਗੱਲ ਨਹੀਂ ਹੈਗੀ। ਆਵਾਜ਼ ਭਾਰਾ ਭਾਰਾ ਲੱਗਦਾ। ਮੈਂ ਕਹਿੰਦਾ ਨਹੀਂ ਮੈਂ ਐਸੀ ਕੋਈ ਗੱਲ ਨਹੀਂ ਹੈਗੀ। ਅੱਖਾਂ ਸੁੱਜੀਆਂ ਹੋਈਆਂ ਨੇ। ਮੈਂ ਕਹਿੰਦਾ ਕੋਈ ਅੱਖਾਂ ਨਹੀਂ ਸੁੱਜੀਆਂ, ਕੋਈ ਪ੍ਰੋਬਲਮ ਨਹੀਂ ਹੈਗੀ। ਮੈਨੂੰ ਲੱਗਦਾ ਤੁਸੀਂ ਸੁੱਤੇ ਨਹੀਂ ਰਾਤ। ਉਹ ਨਹੀਂ ਆਖਿਆ, ਨਹੀਂ ਮੈਂ ਠੀਕ ਠਾਕ ਹਾਂ, ਬਿਲਕੁਲ ਚੜ੍ਹਦੀ ਕਲਾ। ਖਿਆਲ ਰੱਖਿਆ ਕਰੋ ਬਸ। ਅੱਛਾ ਜੀ। ਉਹ ਫਿਰ ਮੈਂ ਜਾ ਕੇ ਅੱਖਾਂ ਚੈੱਕ ਕਰਦਾ ਵੀ ਸੁੱਜ।
ਵੀ ਸੱਚੀ ਤਾਂ ਨਹੀਂ ਸੁੱਜ ਗਈਆਂ ਕਿਤੇ ਅੱਖਾਂ। ਐਦਾਂ ਦਾ ਸੁਭਾਅ ਹੈ ਸਾਡਾ, ਸੱਚੀ ਹੈਗਾ ਸਾਡੇ ਸੁਭਾਅ, ਟੈਨਸ਼ਨ ਹੀ ਟੈਨਸ਼ਨ, ਬਿਨਾਂ ਗੱਲ ਤੋਂ ਹੀ ਟੈਨਸ਼ਨ। ਸੱਚੀ ਕੀ ਖਾਵਾਂਗੇ ਟੈਨਸ਼ਨ, ਕੀ ਮਿਲੂਗਾ ਟੈਨਸ਼ਨ, ਸਬਜ਼ੀ ਕਿੱਥੋਂ ਮਿਲੂਗੀ ਟੈਨਸ਼ਨ, ਹੁਣ ਢਿੱਡ ਚਲੇ ਗਿਆ, ਹੁਣ ਪੇਟ ਸਾਫ਼ ਕਿਵੇਂ ਹੋਊਗਾ, ਹੁਣ ਇਹਦੀ ਟੈਨਸ਼ਨ। ਹਾਂ ਵੀ ਕਿੱਥੋਂ ਸਬਜ਼ੀ ਮਿਲੂ, ਕਿੱਥੋਂ ਆਹ ਹੋਊ, ਆਹ ਨਹੀਂ ਖਾਣਾ, ਆਹ ਕਰਨਾ, ਆਹ ਫਿਰ ਹੁਣ ਇਹ ਮਤਲਬ ਇਹ ਸੱਚ ਹੈ ਇਹ ਗੱਲ। ਔਰ ਇਦਾਂ ਦੇ ਬੰਦੇ ਮੈਂ ਆਪਣੇ ਨਾਲ ਵੀ ਹੈਗੇ ਐ, ਵੇਖੇ ਵੀ ਐ, ਤੇ ਦੁਨੀਆ 'ਚ ਵੀ ਬਹੁਤ ਬੰਦੇ ਇਦਾਂ ਦੇ ਜਿਨ੍ਹਾਂ ਨੂੰ ਇਹੀ ਟੈਨਸ਼ਨ ਬਣੀ ਰਹਿੰਦੀ, ਹਰ ਵੇਲੇ ਟੈਨਸ਼ਨ। ਤੇ ਜਿਸ ਵੇਲੇ ਉਹ ਕਿਸੇ ਬੰਦੇ ਨੂੰ ਮਿਲਦੇ ਆ, ਉਹਦੇ ਤੇ ਲੋਡ ਪਾ ਦਿੰਦੇ, ਦਿਮਾਗ ਤੇ ਟੈਨਸ਼ਨ ਪਾ ਦਿੰਦੇ। ਇਹ ਟੈਨਸ਼ਨ ਐਡਿਕਸ਼ਨ ਹੁੰਦੀ ਹੈ। ਐਡਿਕਸ਼ਨ ਮਤਲਬ ਉਹਨਾਂ ਨੂੰ ਨਸ਼ਾ ਹੁੰਦਾ ਹੈ, ਨਾ ਮਿਲੇ ਨਾ ਟੈਨਸ਼ਨ ਤੇ ਉਹ ਇਸ ਗੱਲ ਦੀ ਟੈਨਸ਼ਨ ਲੈ ਲੈਂਦੇ ਨੇ ਵੀ ਅੱਜ ਮੈਨੂੰ ਟੈਨਸ਼ਨ ਹੀ ਨਹੀਂ ਹੋਈ। ਇਹ ਸੱਚ ਹੈ, ਇਹ ਸੱਚ ਹੈ, ਸੁਭਾਅ ਹੈ ਇਦਾਂ ਦੇ। ਜਿੰਨੇ ਹੁਣ ਆਪਾਂ ਇੱਥੇ ਬੈਠੇ ਹਾਂ, ਸਾਡੇ 'ਚ ਵੀ ਘੱਟ ਤੋਂ ਘੱਟ 10 ਇਦਾਂ ਦੇ ਹੋਣਗੇ ਜਿਨ੍ਹਾਂ ਨੂੰ ਟੈਨਸ਼ਨ ਲੈਣ ਦਾ ਹੀ ਸੁਭਾਅ ਹੈ। ਉਹ ਇਸ ਗੱਲ ਨੂੰ ਡਾਇਗਨੋਜ਼ ਕਰੋ, ਸੋਚੋ ਵੀ ਏਡੀ ਗੱਲ ਨਹੀਂ ਹੈਗੀ। ਤੁਹਾਨੂੰ ਪਤਾ ਹੈ ਆਪਾਂ ਘਰਾਂ 'ਚੋਂ ਆਏ ਹਾਂ, ਮਾਵਾਂ ਨੂੰ ਚੇਤਾ ਕਰੋ, ਦਾਦੇ, ਦਾਦੀਆਂ, ਚਾਚੀਆਂ, ਮਾਮੀਆਂ, ਭੂਆ, ਤੁਸੀਂ ਵੇਖੋਗੇ ਉਹ ਹਰ ਵੇਲੇ ਟੈਨਸ਼ਨ, ਮਾੜੀ ਜਿਹੀ ਗੱਲ ਦੀ। ਇਹ ਹੈਗਾ ਨਾ ਸੱਚ, ਇਦਾਂ ਹੀ ਹੈ। ਤੇ ਆਪਾਂ ਇਹ ਚੀਜ਼ ਛੱਡੀਏ, ਨਿੱਕੀ ਨਿੱਕੀ ਗੱਲ ਨੂੰ ਤੇ ਉਹਨੂੰ ਸੋਚਣ ਦੀ ਬਜਾਏ ਦੂਜੇ ਪਾਸੇ ਨੂੰ ਸੋਚੋ, ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ, ਕਿਹੜਾ ਵੱਡੀ ਗੱਲ ਹੋ ਗਈ, ਕੋਈ ਵੱਡੀ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਲਾਂਗੇ। ਅੱਛਾ ਜੀ, ਅੱਜ ਅੱਛਾ ਬੰਦਾ ਟੈਨਸ਼ਨ 'ਚ ਰਹਿੰਦਾ ਤੇ ਉਹਨੂੰ ਪਵੇ ਕੈਂਪ 'ਚ ਆਇਆ ਸੀ, ਮੈਨੂੰ ਬਹੁਤ ਟੈਨਸ਼ਨ ਪਈ ਹੋਈ ਹੈ। ਕਾਹਦੀ? ਹੁਣ ਸੈਂਸੇਸ਼ਨ ਦੀ ਟੈਨਸ਼ਨ ਬਹੁਤ ਪਈ ਹੋਈ ਹੈ ਉਹਨੂੰ, ਹੁਣ ਸੈਂਸੇਸ਼ਨ ਦੀ ਟੈਨਸ਼ਨ ਪਈ ਹੋਈ ਹੈ, ਮੈਨੂੰ ਬਹੁਤ ਟੈਨਸ਼ਨ ਹੈ ਵੀ ਮੈਂ ਪਿੱਛੇ ਰਹਿ ਜਾਣਾ, ਮੈਨੂੰ ਬਹੁਤ ਟੈਨਸ਼ਨ ਹੈ। ਇਹ ਸੱਚ ਹੈ। ਫਿਰ ਉਹਨੂੰ ਵੇਖ ਕੇ ਮੈਨੂੰ ਪਤਾ ਲੱਗ ਜਾਂਦਾ ਹੁੰਦਾ, ਮਤਲਬ ਜਦੋਂ ਉਹਨੇ ਦੱਸਣਾ, ਤੁਸੀਂ ਮੇਰੇ ਨਾਲ ਜਦੋਂ ਤੁਸੀਂ ਗੱਲ ਕਰਦੇ ਆ, ਉੱਥੋਂ ਇੱਕ ਸੈਕਿੰਡ 'ਚ ਸਮਝ ਆ ਜਾਂਦੀ ਹੈ ਵੀ ਇਹ ਬ੍ਰੇਨ ਕਿਵੇਂ ਦਾ ਹੈ। ਇੱਕ ਥਾਟ ਤੁਸੀਂ ਬੋਲਣਾ, ਇੱਕ ਥਾਟ, ਇੱਕ ਥਾਟ ਕਹਿਣਾ ਮੈਨੂੰ, ਬਾਕੀ ਦੇ ਥਾਟ ਆਪੇ ਸਮਝ ਆ ਜਾਂਦੇ ਨੇ ਵੀ ਇਹ ਇਦਾਂ ਸੋਚਣ ਵਾਲਾ। 15 ਕੁ ਤਰ੍ਹਾਂ ਦੀਆਂ ਪਰਸਨੈਲਿਟੀਜ਼ ਹੁੰਦੀਆਂ, 15 ਤਰ੍ਹਾਂ ਦੀਆਂ ਪਰਸਨੈਲਿਟੀਜ਼ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਸੁਭਾਅ ਹੁੰਦਾ। ਉਹਨਾਂ ਦਾ ਬਾਡੀ ਐਕਸ਼ਨ, ਬਾਡੀ ਲੈਂਗੁਏਜ, ਉਹਨਾਂ ਦਾ ਸਟਾਈਲ, ਉਹਨਾਂ ਦਾ ਢੰਗ, ਉਹਨਾਂ 15 ਚੋਂ ਜਦੋਂ ਤੁਸੀਂ ਇੱਕ ਲਾਈਨ ਬੋਲਣੀ ਉਦੋਂ ਹੀ ਪਤਾ ਲੱਗ ਜਾਣਾ ਵੀ ਜੇ ਇਹ ਇਹ ਕਹਿ ਰਿਹਾ, ਇਹਦਾ ਮਤਲਬ ਫਿਰ ਆ ਵੀ ਕਹਿੰਦਾ ਹੋਣਾ, ਜੇ ਆਹ ਕਹੇਗਾ ਫਿਰ ਇਹਦਾ ਮਤਲਬ ਆ ਵੀ ਪੱਕਾ ਕਹਿੰਦਾ ਹੋਣਾ, ਜੇ ਇਹ ਇਦਾਂ ਦਾ, ਇਹ ਐਂ ਵੀ ਪੱਕਾ ਕਰਦਾ ਹੋਣਾ।
ਕਈ ਬੰਦੇ ਇਦਾਂ ਗੱਲ ਜਦੋਂ ਗੱਲ ਘਰਾਂ 'ਚ ਜਾਈਏ ਕਰਨਗੇ, ਇਹ ਜੀ ਐਂ ਹੈ, ਮੈਂ ਉਹਨੂੰ ਕਹਿੰਦਾ ਫਿਰ ਇਹ ਐਂ ਵੀ ਕਰਦਾ ਹੋਣਾ? ਕਹਿਣਗੇ ਹਾਂ। ਇਹ ਫਿਰ ਐਂ ਵੀ ਪੱਕਾ ਕਰਦਾ ਹੋਣਾ? ਹਾਂ, ਐਂ ਵੀ ਕਰਦਾ। ਤੁਹਾਨੂੰ ਕਿਵੇਂ ਪਤਾ ਹੈ? ਮੈਂ ਕਿਹਾ ਮੈਨੂੰ ਪਤਾ ਹੀ ਹੈ, ਹਿਸਾਬ ਲੱਗ ਗਿਆ ਵੀ ਇਹ ਹੁਣ ਇਹਦਾ ਮਤਲਬ ਇਹ ਐਦਾਂ ਦੀ ਪਰਸਨੈਲਿਟੀ ਹੈ। ਪਰ ਪਰਸਨੈਲਿਟੀ ਆਇਡੈਂਟੀਫਾਈ ਹੋ ਜਾਂਦੀ ਹੈ, ਇਹ ਐਦਾਂ ਦਾ ਆ, ਐਦਾਂ ਕਹਿ ਰਿਹਾ ਤੇ ਇਹਦਾ ਮਤਲਬ ਫਿਰ ਐਦਾਂ ਵੀ ਕਰਦਾ ਹੋਣਾ ਪੱਕਾ, ਇਹ ਐਦਾਂ ਵੀ ਕਰਦਾ ਹੋਣਾ। ਬਸ ਇਹ ਪੱਕੀ ਗੱਲ ਹੁੰਦੀ, ਉਹਦੀ ਸਾਰੀ ਪਰਸਨੈਲਿਟੀ ਸਮਝ ਚ ਆ ਜਾਂਦੀ।